ਇਹ ਕਹਿੰਦੇ ਨੇ ਵੀ ਉਹਨੂੰ ਆਤਿਸ਼ੀ ਨੂੰ ਮਾਫੀ ਨਹੀਂ ਮੰਗਣੀ ਚਾਹੀਦੀ ਏ, ਪਰ ਮੈਂ ਕਹਿੰਦਾ ਇਹ ਮਾਫੀ ਮੰਗਣਯੋਗ ਜੁਰਮ ਨਹੀਂ ਕੀਤਾ ਉਹਨੇ। ਇਹ ਐਡਾ ਵੱਡਾ ਜੁਰਮ ਉਹਨੇ ਕੀਤਾ ਏ, ਉਹਨੂੰ ਕਠੋਰ ਤੋਂ
ਆਦਮੀ ਪਾਰਟੀ ਹਾਏ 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 ਹਾਏ! ਆਤਿਸ਼ੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਮੁਰਦਾਬਾਦ, ਮੁਰਦਾਬਾਦ!
ਕੇਜਰੀਵਾਲ ਹਾਏ ਹਾਏ!
ਮੁਰਦਾਬਾਦ, ਮੁਰਦਾਬਾਦ! ਹਾਏ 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 ਹਾਏ! ਭਗਵੰਤ ਮਾਨ ਹਾਏ ਹਾਏ! ਭਗਵੰਤ ਮਾਨ ਹਾਏ ਹਾਏ! ਇਹ ਕੀ ਹੋਇਆ?
ਆਤਿਸ਼ੀ ਮਾਫੀ ਮੰਗੋ!
ਮਾਫੀ ਮੰਗੋ, ਮਾਫੀ ਮੰਗੋ!
ਆਤਿਸ਼ੀ ਮਾਫੀ ਮੰਗੋ!
ਮਾਫੀ ਮੰਗੋ, ਮਾਫੀ ਮੰਗੋ! ਆਮ ਆਦਮੀ ਅਸਤੀਫਾ ਦੋ!
ਇਸਤੀਫਾ ਦੋ, ਇਸਤੀਫਾ ਦੋ!
ਭਗਵੰਤ ਮਾਨ ਅਸਤੀਫਾ ਦੋ!
ਇਸਤੀਫਾ ਦੋ, ਇਸਤੀਫਾ ਦੋ!
ਭਗਵੰਤ ਮਾਨ ਅਸਤੀਫਾ ਦੋ!
ਇਸਤੀਫਾ ਦੋ, ਇਸਤੀਫਾ ਦੋ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਕੀ ਸ਼ੈਲੀ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਪ੍ਰੋਟੈਸਟ?
ਅੱਜ ਜੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੌਮੀ ਜਨਰਲ ਸਕੱਤਰ ਨੇ ਮਾਨਯੋਗ ਸ਼੍ਰੀ ਤਰੁਣ ਚੁੱਘ ਜੀ, ਉਹਨਾਂ ਦੇ ਜਿਹੜਾ ਕੇਂਦਰੀ ਵਿਧਾਨ ਸਭਾ ਵਿਖੇ ਜਿਹੜਾ ਲਾਹੌਰੀ ਗੇਟ ਕਾਰਿਆਲੇ ਹੈ, ਉੱਥੇ ਤੁਸੀਂ ਦੇਖ ਰਹੇ ਹੋ ਵੀ ਅਸੀਂ ਇੱਕ ਭਗਵੰਤ ਮਾਨ ਪੰਜਾਬ ਦੇ CM ਅਤੇ ਜਿਹੜੀ ਡਿਪਟੀ ਸੀ ਆਪਣਾ ਪੂਰਵ CM ਸੀ ਦਿੱਲੀ ਦੀ ਆਤਿਸ਼ੀ, ਉਹਦੇ ਅੱਜ ਪੁਤਲਿਆਂ ਦਾ ਦਹਨ ਕੀਤਾ ਹੈ। ਇਹ ਪੁਤਲੇ ਤਾਂ ਜਲਾਏ ਨੇ ਵੀ ਜਿਹੜੀ 6 ਜਨਵਰੀ ਨੂੰ ਆਤਿਸ਼ੀ ਨੇ ਜੋ ਗੱਲ ਸਾਡੇ ਮਾਨਯੋਗ, ਬਹੁਤ ਹੀ ਸਤਿਕਾਰਯੋਗ ਸਾਡੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਜਿਹੜਾ ਸ਼ਹਾਦਤ ਉੱਥੇ ਮਨਾਈ ਹੈ ਦਿੱਲੀ ਦੇ ਵਿੱਚ, ਉਸ ਵਿਸ਼ੇ ਦੇ ਵਿੱਚ ਚਰਚਾ ਚੱਲ ਰਹੀ ਸੀ ਵਿਧਾਨ ਸਭਾ 'ਚ। ਔਰ ਉਹਨੇ ਇੱਕ ਤੇ ਚਰਚਾ ਨੂੰ ਅਪਮਾਨਿਤ ਕੀਤਾ ਹੈ, ਵਿਸ਼ੇ ਨੂੰ ਅਪਮਾਨਿਤ ਕੀਤਾ ਹੈ, ਇੱਕ ਉਹਨੇ ਇਹੋ ਜਿਹੀ ਸ਼ਬਦਾਵਲੀ ਯੂਜ਼ ਕੀਤੀ ਹੈ ਜਿਹੜੀ ਬੰਦਾ ਕਹਿਣ ਲੱਗਿਆਂ ਵੀ ਸੋਚਦਾ ਔਰ ਸੁਣਨ ਲੱਗਿਆਂ ਵੀ ਸੋਚਦਾ ਵਾ ਵੀ ਸੁਣਨ ਲੱਗਿਆਂ ਵੀ ਸਾਡੇ ਕੰਨ ਬੰਦ ਹੋ ਜਾਣ, ਵੀ ਇਹੋ ਜਿਹੀ ਸ਼ਬਦਾਵਲੀ ਉਹਨੇ ਯੂਜ਼ ਕੀਤੀ। ਤੁਸੀਂ ਸਾਰਿਆਂ ਨੇ ਦੇਖਿਆ ਹੋਏਗਾ, ਅੱਜ ਕੱਲ੍ਹ ਕਲਿੱਪਿੰਗ ਉਹ ਚੱਲ ਰਹੀ ਹੈ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਦੋ ਪੁਤਲਿਆਂ ਦਾ ਦਹਨ ਕੀਤਾ ਹੈ। ਮੈਂ ਮੰਗ ਕਰਦਾ ਵਾਂ ਆਪਣੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅੱਗੇ, ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਅੱਗੇ ਔਰ ਜਿਹੜੇ ਦਿੱਲੀ ਦੇ ਵਿਧਾਨ ਸਭਾ ਅਧਿਅਕਸ਼ ਨੇ ਉਹਨਾਂ ਦੇ ਅੱਗੇ ਦਰਖਾਸਤ ਕਰਦਾ ਵਾਂ ਵੀ ਜਲਦੀ ਤੋਂ ਜਲਦੀ ਇਸ ਵਿਧਾਇਕ ਆਤਿਸ਼ੀ ਦੀ ਸਦੱਸਤਾ ਰੱਦ ਕੀਤੀ ਜਾਣੀ ਚਾਹੀਦੀ ਹੈ ਔਰ ਇਹਨੂੰ ਕਠੋਰ ਤੋਂ ਕਠੋਰ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਇਹ ਮਾਫੀ ਵਾਲਾ ਕੰਮ ਨਹੀਂ ਉਹਨੇ ਕੀਤਾ। ਇਹਨੂੰ ਕਠੋਰ ਤੋਂ ਕਠੋਰ ਸਜ਼ਾ ਦੇਣੀ ਚਾਹੀਦੀ ਹੈ। ਜੇ ਸਜ਼ਾ ਨਹੀਂ ਹੋਏਗੀ ਤੇ ਇਹ ਪ੍ਰੋਟੈਸਟ ਹੋਰ ਤੇਜ਼ ਕੀਤੇ ਜਾਣਗੇ। ਸੜਕਾਂ ਤੇ ਭਾਜਪਾ ਦਾ ਕਾਰਜਕਰਤਾ ਔਰ ਸਿੱਖ ਸਮਾਜ ਫਿਰ ਨਿਕਲੇਗਾ।
ਪਰ ਉਹ ਕਹਿੰਦੇ ਵੀਡੀਓ ਐਡਿਟ ਕੀਤੀ ਹੈ, ਗੁਰੂਆਂ ਦੇ ਪ੍ਰਤੀ ਸਾਡੀ ਆਸਥਾ ਹੈਗੀ, ਇਹਨੂੰ ਇੱਕ ਰਾਜਨੀਤੀ ਰੰਗ ਦਿੱਤਾ ਗਿਆ ਹੈ ਐਡਿਟ ਕਰਕੇ।
ਕਦੀ ਵੀ ਗੁਰੂਆਂ ਦੇ ਪ੍ਰਤੀ ਆਸਥਾ ਜੇ ਉਹਨਾਂ ਦੀ ਹੁੰਦੀ ਨਾ, ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾਂ ਵੀ ਵਿਧਾਨ ਸਭਾ ਦੀ ਜਿਹੜੀ ਕਲਿੱਪਿੰਗ ਹੈ, ਉਹਨੂੰ ਵੀ ਕਦੀ ਕਦੀ ਵੀ ਕੋਈ ਉਹਨੂੰ ਐਡਿਟ ਨਹੀਂ ਕਰ ਸਕਦਾ। ਜਿਹੜੀ ਕਲਿੱਪ ਉੱਥੇ ਸੀਗੀ, ਉਹੋ ਹੀ ਕਲਿੱਪ ਦੀ ਵੀਡੀਓ ਬਾਹਰ ਚੱਲਦੀ ਪਈ ਹੈ। ਇਹ ਸਿਰਫ ਉਹਨਾਂ ਪੰਜਾਬ ਸਰਕਾਰ ਨੇ ਡਰਾਮਾ ਕੀਤਾ ਹੈ, ਆਪਣੀ ਜਿਹੜੀ CM ਹੈ, ਪੂਰਵ CM ਹੈ ਆਤਿਸ਼ੀ, ਉਹਨੂੰ ਬਚਾਉਣ ਵਾਸਤੇ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ, ਅਗਰ ਕਪਿਲ ਮਿਸ਼ਰਾ ਦੇ ਖਿਲਾਫ ਜਲੰਧਰ ਦੇ ਕਮਿਸ਼ਨਰ ਨੇ ਕੋਈ FIR launch ਕੀਤੀ ਤੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਚੁੱਪ ਕਰਕੇ ਨਹੀਂ ਬੈਠੇਗਾ, ਸੜਕਾਂ ਤੇ ਉਤਰੇਗਾ, ਇਹ ਪ੍ਰੋਟੈਸਟ ਹੋਰ ਤੇਜ਼ ਕੀਤਾ ਜਾਏਗਾ। ਮੈਂ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦਰਖਾਸਤ ਕਰਨਾ ਵਿਧਾਨ ਸਭਾ ਅਧਿਅਕਸ਼ ਦਿੱਲੀ ਨੂੰ, ਜਿਹੜਾ ਬੇਤੁਕਾ ਔਰ ਅਪਮਾਨਜਨਕ ਬਿਆਨ ਇਹ ਆਤਿਸ਼ੀ ਨੇ ਦਿੱਤਾ ਹੈ, ਇਹਦੇ ਸਿਲਸਿਲੇ ਦੇ ਵਿੱਚ ਉਹਦੀ ਸਦੱਸਤਾ ਰੱਦ ਕੀਤੀ ਜਾਣੀ ਚਾਹੀਦੀ ਹੈ ਔਰ ਕਠੋਰ ਤੋਂ ਕਠੋਰ ਸਜ਼ਾ ਦੇਣੀ ਚਾਹੀਦੀ ਹੈ।
ਜੀ ਮੈਮ, ਆਪਣਾ ਨਾਮ ਦੱਸੋ।
ਜੀ, ਮੈਂ ਡਾਕਟਰ ਸੁਰਿੰਦਰ ਕਮਲ, ਪੰਜਾਬ ਮੀਡੀਆ ਤੋਂ BJP and spokesperson. ਜੋ ਆਤਿਸ਼ੀ ਨੇ ਦਿੱਲੀ ਦੇ ਵਿੱਚ ਕੀਤਾ ਹੈ, ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ ਤਾਂ ਸਾਡਾ ਭਾਰਤ ਜਿਹੜਾ ਵਾ ਉਹ ਗੁਰੂਆਂ ਦਾ ਦੇਸ਼ ਹੈ ਤੇ ਜਿਹਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਦੇ ਹਾਂ ਤੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਕਿਹਾ ਜਾਂਦਾ ਹੈ। ਤੇ ਇਦਾਂ ਮੈਂ ਮੰਨਦੀ ਹਾਂ ਕਿ ਆਤਿਸ਼ੀ ਨੇ ਜਦੋਂ ਇਸ ਤਰ੍ਹਾਂ ਦੀ ਬੇਤੁਕੀ ਹਰਕਤ ਕੀਤੀ ਆ ਤੇ ਉਸ ਹਿੰਦ ਦੀ ਚਾਦਰ ਨੂੰ ਲੀਰੋ ਲੀਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਉਹਦਾ ਜੇ ਅਸੀਂ ਦੇਖੀਏ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ, ਆਮ ਆਦਮੀ ਪਾਰਟੀ ਤੇ ਦਿੱਲੀ ਦੇ ਵਿੱਚ ਜੋ ਆਤਿਸ਼ੀ ਕਰਦੀ ਪਈ ਆ, ਆਮ ਆਦਮੀ ਪਾਰਟੀ ਦਾ ਪ੍ਰੋਪਰ ਚਿਹਰਾ ਨੰਗਾ ਹੋ ਗਿਆ ਹੈ ਕਿ ਉਹ ਅਗਰ ਧਰਮ ਨੂੰ ਸਿਆਸਤ ਦੇ ਨਾਲ ਇਸ ਤਰ੍ਹਾਂ ਦੀ ਬੇਤੁਕੀ ਬਿਆਨਬਾਜ਼ੀ ਕਰਦੇ ਨੇ ਤੇ ਇਹੋ ਜਿਹੀਆਂ ਗੱਲਾਂ ਮਾਫ ਕਰਨ ਯੋਗ ਨਹੀਂ ਆ। ਸੋ ਮੈਂ ਇੱਕ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਤੁਹਾਨੂੰ ਕਹਿਣਾ ਚਾਹੁੰਦੀ ਕਿ ਜੋ ਲੋਕ ਧਰਮ ਨੂੰ ਸਤਿਕਾਰ ਨਹੀਂ ਦਿੰਦੇ, ਜਿਹੜਾ ਉਹ ਧਰਮ ਜਿਹੜਾ ਚਾਰ ਯੁੱਗਾਂ ਦੇ ਵਿੱਚ ਫੈਲਿਆ ਹੋਇਆ, ਜਿਹੜਾ ਚਾਰੇ ਦਿਸ਼ਾਵਾਂ 'ਚ ਫੈਲਿਆ ਹੋਇਆ। ਮੈਂ ਫਿਰ ਇੱਕ ਗੱਲ ਰਿਪੀਟ ਕਰੂੰਗੀ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਸੋ ਆਤਿਸ਼ੀ ਨੇ ਉਹ ਹਿੰਦ ਦੀ ਚਾਦਰ ਨੂੰ ਲੀਰੋ ਲੀਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਮੈਂ ਦਰਖਾਸਤ ਕਰਦੀ ਹਾਂ ਕਿ ਉਸ ਦੇ ਖਿਲਾਫ ਜਿਹੜੀ ਆ ਉਹ ਬਕਾਇਦਾ ਤੌਰ ਦੇ ਉੱਤੇ FIR ਦਰਜ ਹੋਣੀਆਂ ਚਾਹੀਦੀਆਂ ਨੇ ਤੇ ਉਹਨੂੰ ਵੀ ਖੁਦ ਇਖਲਾਕੀ ਤੌਰ ਦੇ ਉੱਤੇ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਮਾਫੀ ਮੰਗਣੀ ਤਾਂ ਦੂਰ ਦੀ ਗੱਲ ਹੈ, ਉਹਨੂੰ ਸਜ਼ਾ ਯਾਫਤਾ ਹੋਣਾ ਚਾਹੀਦਾ ਹੈ। ਮੈਂ ਇੰਨਾ ਹੀ ਕਹਿਣਾ ਚਾਹੁੰਦੀ
ਸਰਕਾਰ ਕਹਿੰਦੀ ਜੀ AI ਨਾਲ ਬਣੀ ਵੀਡੀਓ।
ਹਾਂ। ਦੇਖੋ, ਆਪਾਂ ਜਿਹੜੀਆਂ ਚੀਜ਼ਾਂ ਵਿਧਾਨ ਸਭਾਵਾਂ ਦੇ ਵਿੱਚ, ਉਹ ਪਵਿੱਤਰ ਮੰਦਰ ਨੇ ਸਾਡੇ ਲੋਕਤੰਤਰ ਦੇ, ਤੇ ਉੱਥੋਂ ਇਸ ਤਰ੍ਹਾਂ ਪੋਸੀਬਲ ਨਹੀਂ ਹੋ ਸਕਦਾ ਕਿ ਉੱਥੇ AI ਦੇ ਨਾਲ ਕੁਝ ਕੀਤਾ ਜਾ ਸਕੇ, ਕਿਉਂਕਿ ਜਿਹੜੀ ਚੀਜ਼ ਉੱਥੇ ਹੋਈ ਉਸੇ ਸਮੇਂ ਹੀ ਉਸ ਦਾ ਵਿਰੋਧ ਹੋਣਾ ਸ਼ੁਰੂ ਹੋਇਆ। ਤਾਂ ਅਸੀਂ ਆਪਣੇ ਜਿਹੜੀਆਂ ਉਹ ਗੱਲਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਹਿ ਦਈਏ AI ਨਾਲ ਹੋ ਰਹੀ ਆ, ਉਹ ਉਹਦੇ ਨਾਲ ਹੋ ਰਹੀ ਆ, ਇਹਦੇ ਤੋਂ ਬਚਿਆ ਨਹੀਂ ਜਾ ਸਕਦਾ ਕਿਉਂਕਿ ਸਾਰੀ ਚੀਜ਼ ਸਾਰਿਆਂ ਦੇ ਸਾਹਮਣੇ ਹੋਈ ਆ।
ਕੀ ਲੱਗਦਾ ਸੋਚੀ ਸਮਝੀ ਸਾਜ਼ਿਸ਼ ਹੈ ਜੀ?
ਨਹੀਂ, ਸੋਚੀ ਸਮਝੀ ਸਾਜ਼ਿਸ਼ ਨਹੀਂ ਆ ਇਹ। ਬਿਲਕੁਲ ਕਲੀਅਰ ਹੋ ਰਿਹਾ ਵਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਧਰਮ ਵਿਰੋਧੀ ਚਿਹਰਾ ਹੈ, ਸਿੱਖ ਧਰਮ ਵਿਰੋਧੀ ਚਿਹਰਾ ਹੈ, ਉਹ ਬਿਲਕੁਲ ਨੰਗਾ ਹੋ ਰਿਹਾ, ਕਿਉਂਕਿ ਆਪਾਂ ਦੇਖਦੇ ਪਏ ਆ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਕੀ ਕਰਦੇ ਪਏ ਨੇ ਔਰ ਦਿੱਲੀ ਦੇ ਵਿੱਚ ਆਤਿਸ਼ੀ ਕੀ ਕਰਦੀ ਪਈ ਆ। ਸੋ ਇਹ ਸੋਚੀ ਸਮਝੀ ਸਾਰੀ ਸਾਜ਼ਿਸ਼ ਜਿਹੜੀ ਆ ਉਹ ਇੱਕਦਮ ਸਿੱਖਾਂ ਦੇ ਵਿਰੋਧ ਦੇ ਵਿੱਚ ਚੱਲਦੇ ਪਏ ਨੇ ਕਿ ਇਹਨਾਂ ਨੂੰ ਲੱਗਦਾ ਹੈ ਕਿ ਜਿਹੜੀ ਤਾਕਤਵਰ ਕੌਮ ਹੈਗੀ ਆ ਉਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਲੈਟ ਡਾਊਨ ਕੀਤਾ ਜਾਵੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.